ਸਾਨੂੰ ਸੜਕਾਂ ਨਹੀਂ ਚਾਹੀਦੀਆਂ ਨੇ, ਸਾਨੂੰ ਗਲੀਆਂ ਨਹੀਂ ਚਾਹੀਦੀਆਂ ਨੇ। ਤੁਸੀਂ ਆਹ ਭੈੜਾ ਨਸ਼ਾ ਚਿੱਟੇ ਦਾ ਹੈ, ਤੁਸੀਂ ਇਹਨੂੰ ਖਤਮ ਕਰ ਦਿਓ। ਬਾਨਵੇਂ ਐਮਐਲਏ ਸਰਕਾਰ ਹੈ ਆਮ ਆਦਮੀ Party ਦੀ, ਪਰ ਇਹਨਾਂ ਦਾ ਕੋਈ ਵੀ ਇੱਕ ਨੁਮਾਇੰਦਾ ਚਿੱਟੇ ਪ੍ਰਤੀ ਬੋਲਣ ਨੂੰ ਤਿਆਰ ਨਹੀਂ ਹੈ। ਛੋਟੀਆਂ ਮੋਟੀਆਂ ਗੱਲਾਂ ਵਾਸਤੇ ਪਹੁੰਚ ਜਾਂਦੇ ਸਕੂਲਾਂ ਦੇ ਵਿੱਚ, ਕੋਈ ਹਸਪਤਾਲ 'ਚ ਚਲੇ ਜਾਂਦਾ ਹੈ, ਕੋਈ ਸਕੂਲਾਂ ਦੇ ਵਿੱਚ ਜਾ ਕੇ ਬੱਚਿਆਂ ਨੂੰ ਤੰਗ ਕਰਦੇ ਨੇ, ਪੜ੍ਹਾਈ ਜੋ ਚੱਲ ਰਹੀ ਹੁੰਦੀ ਹੈ। ਆ ਚਿੱਟੇ ਪ੍ਰਤੀ ਤੁਸੀਂ ਕੀ ਕਰਦੇ ਹੋ? ਮੰਗ ਨਹੀਂ ਹੈ, ਸਾਨੂੰ ਸੜਕਾਂ ਨਹੀਂ ਚਾਹੀਦੀਆਂ ਨੇ, ਸਾਨੂੰ ਗਲੀਆਂ ਨਹੀਂ ਚਾਹੀਦੀਆਂ ਨੇ। ਤੁਸੀਂ ਆਹ ਭੈੜਾ ਨਸ਼ਾ ਚਿੱਟੇ ਦਾ ਹੈ, ਤੁਸੀਂ ਇਹਨੂੰ ਖਤਮ ਕਰ ਦਿਓ। ਅਸੀਂ ਕਮਾਈ ਕਰਕੇ ਪਹਿਲਾਂ ਵੀ ਅਸੀਂ ਬਿਨਾਂ ਇਹਦੇ ਤੋਂ ਰਹਿ ਰਹੇ ਸੀ, ਸੜਕਾਂ ਤੋਂ ਬਿਨਾਂ, ਗਲੀਆਂ ਤੋਂ ਬਿਨਾਂ ਅਸੀਂ ਰਹਿ ਲਾਂਗੇ, ਪਰ ਚਿੱਟੇ ਨੂੰ ਖਤਮ ਕੀਤਾ ਜਾਏ। ਸੁਨਹਿਰਾ ਭਾਰਤ Party ਸਿਰਫ ਇੱਥੇ ਅਪੀਲ ਕਰ ਰਹੀ ਹੈ, ਸਰਕਾਰ ਚਾਹੇ ਕੋਈ ਵੀ ਹੋਵੇ, ਅਸੀਂ ਉਰੇ ਰਾਜਨੀਤੀ ਦੀਆਂ ਗੱਲਾਂ ਨਹੀਂ ਕਰਨੀਆਂ, ਅਸੀਂ ਕਿਸੇ ਸਰਕਾਰ ਨੂੰ ਭੰਡਣ ਨਹੀਂ ਆਏ ਹਾਂ। ਅਸੀਂ ਤੁਹਾਡੇ ਇਲਾਕੇ ਦੇ ਵਿੱਚ ਸਿਰਫ ਇੱਕੋ ਇੱਕ ਮੈਸੇਜ ਦੇਣ ਆਏ ਹਾਂ ਕਿ ਚਿੱਟੇ ਨੂੰ ਖਤਮ ਕਰਨ ਵਾਸਤੇ ਤੁਸੀਂ ਗੰਭੀਰਤਾ ਲਗਾਓ। ਮੈਂ ਇੱਥੇ ਇੱਕ ਗੱਲ ਕਹਿਣੀ ਚਾਹਾਂਗਾ, ਬਹੁਮਤ ਨਾਲ ਜਿੱਤੀ ਹੋਈ ਸਰਕਾਰ, ਬਾਨਵੇਂ ਐਮਐਲਏ ਸਰਕਾਰ ਹੈ ਆਮ ਆਦਮੀ Party ਦੀ, ਪਰ ਇਹਨਾਂ ਦਾ ਕੋਈ ਵੀ ਇੱਕ ਨੁਮਾਇੰਦਾ ਚਿੱਟੇ ਪ੍ਰਤੀ ਬੋਲਣ ਨੂੰ ਤਿਆਰ ਨਹੀਂ ਹੈ। ਕੀ ਗੱਲ, ਜਦੋਂ ਨੌਜਵਾਨਾਂ ਦੀ ਮੌਤ ਹੁੰਦੀ ਹੈ, ਕੀ ਗੱਲ ਤੁਸੀਂ ਉਹਨਾਂ ਦੇ ਘਰੇ ਜਾ ਕੇ ਉਹਨਾਂ ਦੇ ਪੀੜਤ ਪਰਿਵਾਰ ਦੇ ਨਾਲ ਦੁੱਖ ਨਹੀਂ ਵੰਡਾ ਸਕਦੇ ਹੋ? ਤੁਸੀਂ ਦੱਸੋ, ਦੁੱਖ ਵੰਡਾਉਣ ਦਾ ਇਹਨਾਂ ਕੋਲ ਰਿਵਾਜ ਨਹੀਂ ਹੈ? ਛੋਟੀਆਂ ਮੋਟੀਆਂ ਗੱਲਾਂ ਵਾਸਤੇ ਪਹੁੰਚ ਜਾਂਦੇ ਸਕੂਲਾਂ ਦੇ ਵਿੱਚ, ਕੋਈ ਹਸਪਤਾਲ 'ਚ ਚਲੇ ਜਾਂਦਾ ਹੈ, ਕੋਈ ਸਕੂਲਾਂ ਦੇ ਵਿੱਚ ਜਾ ਕੇ ਬੱਚਿਆਂ ਨੂੰ ਤੰਗ ਕਰਦੇ ਨੇ, ਪੜ੍ਹਾਈ ਜੋ ਚੱਲ ਰਹੀ ਹੁੰਦੀ ਹੈ। ਆ ਚਿੱਟੇ ਪ੍ਰਤੀ ਤੁਸੀਂ ਕੀ ਕਰਦੇ ਹੋ? ਤੁਹਾਡੇ ਕੋਲ ਪਾਵਰ ਹੈ, ਤੁਹਾਡੇ ਕੋਲ ਸਰਕਾਰ ਹੈ, ਤੁਸੀਂ ਕਿਉਂ ਨਹੀਂ ਇਸਤੇਮਾਲ ਕਰ ਰਹੇ ਹੋ? ਹੁਣ ਤੁਹਾਨੂੰ ਹੋਰ ਕੀ ਚਾਹੀਦਾ ਹੈ? ਮੁੱਖ ਮੰਤਰੀ ਤੁਹਾਡਾ ਹੈ, ਤੁਸੀਂ ਕਿਉਂ ਨਹੀਂ ਚਿੱਟੇ ਤੇ ਲਗਾਮ ਕੱਸਦੇ ਹੋ? ਜਦੋਂ ਇਹ ਪ੍ਰੋਗਰਾਮ ਚੱਲ ਰਿਹਾ ਸੀ, ਉਦੋਂ ਸ਼ਿਮਲਾਪੁਰੀ ਦੇ ਕਈ ਮੇਰੇ ਕੋਲ ਪਰਿਵਾਰ ਆਏ, ਕਹਿੰਦੇ ਇੱਥੇ ਇਲਾਕੇ ਦੇ ਵਿੱਚ ਚਿੱਟੇ ਦੇ ਮੁੰਡੇ ਸ਼ਰੇਆਮ ਚਿੱਟਾ ਵੇਚ ਰਹੇ ਨੇ, ਬੇਖੌਫ ਹੋ ਕੇ ਚਿੱਟਾ ਵੇਚ ਰਹੇ ਨੇ, ਉਹਨਾਂ ਉੱਪਰ ਕੋਈ ਕਾਰਵਾਈ ਨਹੀਂ ਹੁੰਦੀ। ਇੱਥੇ ਇੱਕ ਬਾਪੂ ਜੀ ਖੜੇ ਰੋ ਰਹੇ ਸੀਗੇ ਕਿ ਤੁਸੀਂ ਕੁਝ ਕਰਿਓ। ਮੈਂ ਇੱਕੋ ਇੱਕ ਗੱਲ ਕਹੀ ਕਿ ਬਾਪੂ ਜੀ, ਮੈਂ ਆਪਣੇ ਆਪ ਜਿੰਨਾ ਕੁਝ ਕਰ ਸਕਦਾ ਮੈਂ ਕਰ ਰਿਹਾ, ਤੁਹਾਡੇ ਸਹਿਯੋਗ ਦੀ ਲੋੜ ਹੈ। ਇਸ ਮੰਚ ਤੋਂ ਮੈਂ ਜ਼ਿਆਦਾ ਸਮੇਂ ਨਾ ਲੈਂਦਾ ਹੋਇਆ ਆਖਰੀ ਇੱਕ ਗੱਲ ਕਵਾਂਗਾ। ਮੈਂ ਬਹੁਤ ਜਲਦ ਸੁਨਹਿਰਾ ਭਾਰਤ Party ਵੱਲੋਂ ਮੁੱਖ ਮੰਤਰੀ ਮਾਨ ਸਾਹਿਬ ਨੂੰ ਇੱਕ ਪੱਤਰ ਲਿਖ ਕੇ ਚਿੱਟੇ ਪ੍ਰਤੀ ਇੱਕ ਸਿੱਟ ਬਣਾਉਣ ਲਈ, ਗੰਭੀਰਤਾ ਵਾਲੀ ਇੱਕ ਐਕਸ਼ਨ ਬਣਾਉਣ ਦੇ ਲਈ, ਅਤੇ ਮੈਂ ਕਹਿੰਦਾ ਅੱਜ ਚਿੱਟੇ ਨੂੰ ਖਤਮ ਕਰਨ ਦੇ ਲਈ ਕਹਿੰਦੇ ਨੇ ਜ਼ਹਿਰ ਨੂੰ ਜ਼ਹਿਰ ਹੀ ਮਾਰਦਾ ਹੈ, ਜ਼ਹਿਰ ਨੂੰ ਜ਼ਹਿਰ ਹੀ ਮਾਰਦਾ ਹੈ। ਇਸ ਕਰਕੇ ਚਿੱਟੇ ਨੂੰ ਕੋਈ ਇਹੋ ਜਿਹੀ ਚੀਜ਼ ਆ ਸਕਦੀ ਹੈ ਜਿਹਦੇ ਨਾਲ ਆਪਾਂ ਚਿੱਟੇ ਕਰ ਰਹੇ ਮੁੰਡਿਆਂ ਨੂੰ ਆਪਾਂ ਉਹਨਾਂ ਦਾ ਮਨ ਡਾਇਵਰਟ ਕਰ ਸਕੀਏ। ਮੈਂ ਮਾਨ ਸਰਕਾਰ ਤੋਂ ਅਪੀਲ ਕਰਦਾ, ਉਹ ਪੰਜਾਬ ਦੇ ਵਿੱਚ ਖਸਖਸ ਦੀ ਖੇਤੀ ਦਾ ਐਲਾਨ ਕਰ ਦੇਣ।
ਤੁਸੀਂ ਦੱਸੋ ਕਿ ਖਸਖਸ ਦੀ ਖੇਤੀ ਨਾਲ ਕੋਈ ਵਿਅਕਤੀ ਦੀ ਮੌਤ ਹੋ ਸਕਦੀ ਹੈ? ਅਫੀਮ ਖਾਣ ਨਾਲ ਕੋਈ ਮਰਿਆ ਹੈ? ਮੈਨੂੰ ਕੋਈ ਇੱਕ ਜਣਾ ਕਹਿ ਦਿਓ ਕਿ ਹਾਂ, ਅਫੀਮ ਖਾਣ ਨਾਲ ਕੋਈ ਮਰਿਆ ਹੈ। ਦੇਖੋ, ਇਹ ਐਲਾਨ ਬੜੀ ਮਜਬੂਰੀ 'ਚ ਕਰਨਾ ਪੈ ਰਿਹਾ, ਕਿਉਂਕਿ ਚਿੱਟੇ ਦੀ ਕੋਈ ਤੋੜ ਨਹੀਂ ਹੈ, ਚਿੱਟੇ ਦੀ ਕੋਈ ਦਵਾਈ ਨਹੀਂ ਹੈ। ਮੈਂ ਮਾਨ ਸਰਕਾਰ ਨੂੰ ਕਹਾਂਗਾ, ਤੁਸੀਂ ਪੰਜਾਬ ਦੇ ਵਿੱਚ ਸੱਤਾ ਵਿੱਚ ਆਉਣ ਤੋਂ ਬਾਅਦ ਤਿੰਨ ਸੌ ਤੋਂ ਚਾਰ ਸੌ ਨਵੇਂ ਸ਼ਰਾਬ ਦੇ ਠੇਕਿਆਂ ਦੇ ਲਾਇਸੈਂਸ ਜਾਰੀ ਕੀਤੇ, ਨਵੇਂ ਠੇਕੇ ਖੁੱਲੇ ਨੇ। ਉਹਨਾਂ ਠੇਕਿਆਂ ਦੀ ਥਾਂ ਤੇ ਤੁਸੀਂ ਚਿੱਟੇ ਤੋਂ ਪੀੜਿਤ ਬੱਚਿਆਂ ਵਾਸਤੇ ਤੁਸੀਂ ਮੈਡੀਕਲ ਸੈਂਟਰ ਖੋਲ੍ਹਦੇ ਖੋਲ ਸਕਦੇ ਹੋ, ਤੁਹਾਡੇ ਕੋਲ ਪਾਵਰ ਹੈ, ਪਰ ਤੁਸੀਂ ਉਹ ਕੰਮ ਨਹੀਂ ਕਰਨਾ। ਤੁਸੀਂ ਉਹ ਗੱਲਾਂ ਕਰਦੇ ਹੋ ਜਿਹਦੇ ਦਾ ਕੋਈ ਮਤਲਬ ਹੀ ਨਹੀਂ ਹੈ। ਇਸ ਕਰਕੇ ਮੈਂ ਇੱਕ ਪੱਤਰ ਰਾਹੀਂ ਕੱਲ ਮੈਂ ਇੱਕ ਪੱਤਰ ਭੇਜਾਂਗਾ, ਮੈਂ ਮਾਨ ਸਰਕਾਰ ਨੂੰ ਖਸਖਸ ਦੀ ਖੇਤੀ ਦੀ ਮੰਗ ਕਰਾਂਗਾ ਤੇ ਪੁਲਿਸ ਪ੍ਰਸ਼ਾਸਨ ਅੱਗੇ ਬੇਨਤੀ ਕਰਦਾ, ਤੁਸੀਂ ਚਿੱਟੇ ਦੇ ਪ੍ਰਤੀ ਕੋਈ ਵੀ ਮੁਜਰਮ ਫੜਦੇ ਹੋ, ਤੁਸੀਂ ਉਹਦੇ ਉੱਪਰ ਗੰਭੀਰਤਾ ਨਾਲ ਐਕਸ਼ਨ ਲੈ ਕੇ ਤੁਸੀਂ ਉਹਨਾਂ ਨੂੰ ਪੁੱਛਗਿੱਛ ਕਰਕੇ ਜਿਹੜਾ ਪੰਜ ਗ੍ਰਾਮੀ ਵਾਲਾ ਹੈ ਉਹਨੂੰ ਤੁਸੀਂ ਦਸ ਗ੍ਰਾਮਾਂ ਵੀ ਉਹਨੂੰ ਪੁੱਛੋ, ਜਿਹੜਾ ਦਸ ਗ੍ਰਾਮੀ ਵਾਲੇ ਹੈ ਉਹਨਾਂ ਨੂੰ ਵੀ ਤੁਸੀਂ ਵੱਡੇ ਮਗਰਮੱਛ ਨੂੰ ਫੜ ਸਕਦੇ ਹੋ, ਤਾਂ ਕਿ ਆਪਾਂ ਨੌਜਵਾਨ ਪਨੀਰੀ ਨੂੰ ਬਚਾ ਸਕੀਏ। ਮੈਂ ਨੌਜਵਾਨ ਪਨੀਰੀ ਨੂੰ ਵੀ ਇੱਕ ਕਹਿਣਾ, ਸਹੁੰ ਚੱਕੋ ਸਾਰੇ ਨੌਜਵਾਨ ਖੜੇ ਹੋ ਕਿ ਤੁਸੀਂ ਚਿੱਟੇ ਵੱਲ ਦੇਖੋਗੇ ਵੀ ਨਹੀਂ। ਇਸ ਮੰਚ ਤੋਂ ਮੈਂ ਤੁਹਾਡੇ ਕੋਲ ਸਹੁੰ ਚਾਹੁੰਦਾ ਵਾਂ, ਜੇ ਸਹੁੰ ਚੱਕਣਾ ਚਾਹੁੰਦੇ ਹੋ ਤਾਂ ਹੱਥ ਖੜੇ ਕਰ ਦਿਓ। ਮੈਂ ਕਹਿੰਦਾ ਮੇਰੀ ਅੱਜ ਸਪੀਚ ਨਾਲ ਜੇ ਇੱਕ ਵੀ ਨੌਜਵਾਨ ਦੀ ਜਾਨ ਬਚ ਜਾਂਦੀ ਹੈ, ਇੱਕ ਵੀ ਨੌਜਵਾਨ ਦੀ ਜਾਨ ਜੇ ਬਚ ਜਾਂਦੀ ਹੈ, ਇੱਕ ਮਾਂ ਦਾ ਬੇਟਾ ਬਚ ਜਾਂਦਾ ਹੈ, ਇੱਕ ਮਾਂ ਦਾ ਬੇਟਾ ਬੱਚਾ ਉਹਦਾ ਲਾਲ ਬਚ ਜਾਂਦਾ ਹੈ, ਇੱਕ ਭੈਣ ਦਾ ਸੁਹਾਗ ਬਚ ਜਾਂਦਾ ਹੈ, ਇੱਕ ਬੱਚੇ ਦਾ ਪਿਓ ਬਚ ਜਾਂਦਾ ਹੈ। ਮੈਂ ਕਹਾਂਗਾ ਮੈਂ ਇਹ ਪ੍ਰੋਗਰਾਮ ਕਰਾਉਣ ਲਈ ਮੈਂ ਬਹੁਤ ਧੰਨਵਾਦੀ ਹੋਵਾਂਗਾ। ਸੋ ਮੈਂ ਸਹੁੰ ਚੱਕਣ ਵਾਸਤੇ ਕਹਾਂਗਾ, ਕਿਹੜੇ ਕਿਹੜੇ ਮੁੰਡੇ ਮੇਰੇ ਨਾਲ ਸਹਿਮਤ ਨੇ ਹੱਥ ਖੜੇ ਕਰ ਦੇਣ ਉੱਥੇ ਜਿੱਥੋਂ ਖੜੇ ਹੈਗੇ ਹੋ। ਮੈਂ ਮੀਡੀਆ ਨੂੰ ਕਹਾਂਗਾ ਤੁਸੀਂ ਕਵਰੇਜ ਕਰ ਲਓ, ਤਾਂ ਕਿ ਮੇਰੇ ਨਾਲ ਅੱਜ ਸਾਰੇ ਨੌਜਵਾਨ ਵਿਅਕਤੀ, ਮੈਂ ਮੰਚ ਤੇ ਬਿਰਾਜਮਾਨ ਸਾਰਿਆਂ ਨੂੰ ਬੇਨਤੀ ਕਰਾਂਗਾ, ਸਾਰੇ ਜਣੇ ਖੜੇ ਹੋ ਜਾਓ ਤੇ ਚਿੱਟੇ ਪ੍ਰਤੀ ਹੱਥ ਖੜਾ ਕਰਕੇ ਕਹੋ, ਬੰਦ ਹੋਵੇ ਚਿੱਟਾ, ਬੰਦ ਹੋਵੇ ਚਿੱਟਾ, ਇਨਕਲਾਬ, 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 ਵੰਦੇ ਵੰਦੇ। ਸੋ ਬਹੁਤ ਬਹੁਤ ਧੰਨਵਾਦ। ਸੁਨਹਿਰਾ ਭਾਰਤ Party ਤੋਂ ਸਟਾਰ ਪ੍ਰਚਾਰਕ ਨਰਿੰਦਰ ਨੂਰ, ਸਾਡੇ ਕੈਸ਼ੀਅਰ ਰਾਜਨਦੀਪ ਜੀ, ਸਾਡੇ ਪ੍ਰਭਜੋਤ ਜੀ, ਜਗਜੀਤ ਸਿੰਘ ਜੀ, ਤੁਸੀਂ ਸਾਰੇ ਨੌਜਵਾਨਾਂ ਨੂੰ ਮੈਂ ਸਲੂਟ ਕਰਦਾ ਜੋ ਮੇਰੇ ਨਾਰੇ ਦੇ ਨਾਲ ਤੁਸੀਂ ਨਾਰਾ ਲਾਇਆ ਹੈ। ਮੈਂ ਮੰਚ ਤੇ ਬਿਰਾਜਮਾਨ ਸਾਰਿਆਂ ਨੂੰ ਮੈਂ ਬਹੁਤ thanks ਕਰਦਾ ਕਿ ਇਹ ਜਿਹੜਾ ਚਿੱਟਾ ਦਾ ਪੁੱਤਾ ਫੂਕਣ ਲੱਗੇ ਆ, ਇੱਥੋਂ ਦਰਦ ਹੁੰਦਾ ਹੈ ਜਦੋਂ ਕੋਈ ਵੀਡੀਓ ਦੇਖਦੇ ਆ ਮੌਤ ਦੀ।
ਜਦੋਂ ਮੌਤ ਦੀ ਵੀਡੀਓ ਸਵੇਰੇ ਫੋਨ ਚੱਕਦੇ ਆਪਾਂ ਸਾਰੇ ਦੇਖਦੇ ਹਾਂ, ਸਾਰੇ ਆਪਾਂ WhatsApp ਚਲਾਉਂਦੇ ਹਾਂ, Facebook ਚਲਾਉਂਦੇ ਹਾਂ। ਜਦੋਂ ਆਪਾਂ ਵੀਡੀਓ ਦੇਖਦੇ ਹਾਂ ਕੋਈ ਨੌਜਵਾਨ ਕਿਤੇ ਮਰਦਾ, ਇੱਥੋਂ ਬਰਦਾਸ਼ਤ ਨਹੀਂ ਹੁੰਦਾ ਹੈ। ਮੈਂ ਬਹੁਤ ਜ਼ਿਆਦਾ ਵੱਡਾ ਨਹੀਂ ਹੈਗਾ, ਉਮਰ 'ਚ ਤੁਹਾਡੇ ਸਾਰਿਆਂ ਤੋਂ ਛੋਟਾ ਹੀ ਹਾਂ, ਪਰ ਜਿਹੜੀ ਮੇਰੀ ਇਹ ਮੁਹਿੰਮ ਹੈ ਇਹਦੇ ਵਿੱਚ ਮੈਂ ਆਪ ਸਭ ਦਾ ਸਹਿਯੋਗ ਚਾਹੁੰਦਾ ਤੇ ਕਿਰਪਾ ਕਰਕੇ ਤੁਸੀਂ ਮੈਨੂੰ ਸਹਿਯੋਗ ਕਰੋ ਤਾਂ ਕਿ ਮੈਂ ਇਹ ਚਿੱਟੇ ਦੀ ਮੁਹਿੰਮ ਜਿਹੜੀ ਹੈਗੀ ਹੈ ਇਹਨੂੰ ਖਤਮ ਕਰਨ ਦੀ ਜਾਗਰੂਕਤਾ ਹੈ। ਮੇਰੇ ਨਾਲ ਸਾਰੇ ਐਨ ਜੀ ਓ, ਮਹਿਮਾਨ ਸਾਹਿਬਾਨ, ਸਰਪੰਚ, ਜਿੰਨੇ ਵੀ ਸਾਡੇ ਨਾਲ ਮੋਹਤਬਰ ਵਿਅਕਤੀ, ਇੱਥੋਂ ਦੇ ਪ੍ਰਧਾਨ, ਮਾਰਕੀਟ ਦਿਓਲ ਮਾਰਕੀਟ ਦੇ ਪ੍ਰਧਾਨ, ਸਾਰਿਆਂ ਨੂੰ ਮੈਂ ਕਹਿੰਦਾ ਤੁਸੀਂ ਬਹੁਤ ਬਹੁਤ thanks ਜੋ ਤੁਸੀਂ ਮੇਰੇ ਨਾਲ ਚਿੱਟੇ ਨੂੰ ਖਤਮ ਕਰਨ ਦਾ ਹੁੰਗਾਰਾ ਭਰਿਆ। ਮੈਂ ਤੁਹਾਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਕਹਿੰਦਾ। ਜੈ ਹਿੰਦ, ਜੈ ਭਾਰਤ।